Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ ਮਾਜਰਾ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਕਲਾਲ ਮਾਜਰਾ ਦੇ ਅੱਗੇ, ਜਿੱਥੋਂ ਕਿ ਇੱਥੋਂ ਦੇ ਮੁਖੀ ਸਰਦਾਰ ਸੁਖਪਾਲ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੀ ਉਹਨਾਂ ਦਾ ਸਮੁੱਚਾ ਸਟਾਫ। ਸੋ ਅੱਜ ਉੱਥੇ ਦੀ ਗੱਲ ਕਰ ਲਈਏ, ਅੱਜ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਬੱਚਿਆਂ ਨੂੰ ਛੁੱਟੀਆਂ ਦਾ ਜਿਹੜਾ ਕੰਮ ਆ ਉਹ ਮਾਸਟਰਾਂ ਵੱਲੋਂ ਦਿੱਤਾ ਜਾ ਰਿਹਾ ਹੈ ਅਤੇ ਦੂਜੇ ਨੰਬਰ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮੁੱਖ ਰੱਖਦਿਆਂ ਹੋਇਆਂ ਉਹਨਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਆ ਉਹ ਲਗਾਈ ਹੈ। ਆਉਂਦੇ ਜਾਂਦੇ ਰਾਹਗੀਰਾਂ ਨੂੰ ਠੰਡਾ ਮਿੱਠਾ ਜਲ ਛਕਾ ਕੇ ਗੁਰੂ ਜੀ ਤੋਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਮਾਸਟਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਆਓ ਚੱਲੀਏ ਜੀ।
ਹਾਂਜੀ Rajwinder Singh ਜੀ, ਅਸੀਂ ਹਰ ਸਾਲ ਇਸ ਸਕੂਲ ਦੇ ਵਿੱਚ ਸਮੁੱਚੇ ਸਟਾਫ ਵੱਲੋਂ, ਸਮੂਹ ਸਾਡਾ ਆਂਗਣਵਾੜੀ ਸਟਾਫ, ਸਮੁੱਚੀ ਪੰਚਾਇਤ ਦੇ ਸਹਿਯੋਗ ਦੇ ਨਾਲ ਹਰ ਸਾਲ ਅਸੀਂ ਸਕੂਲ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਵਸ ਆ ਜਿਹੜਾ ਅਸੀਂ ਉਹ ਮਨਾਉਂਦੇ ਹਾਂ। ਤੇ ਹਰ ਸਾਲ ਜੂਨ ਦੀਆਂ ਛੁੱਟੀਆਂ ਸਟਾਰਟ ਹੋਣ ਤੋਂ ਪਹਿਲਾਂ ਅਸੀਂ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਆ ਉਹ ਅਸੀਂ ਸਕੂਲ ਦੇ ਵਿੱਚ ਲਗਾਉਂਦੇ ਹਾਂ। ਸੋ ਅੱਜ ਵੀ ਅਸੀਂ ਅ, ਛੁੱਟੀਆਂ ਮਿਲਣ ਤੋਂ ਇੱਕ ਦਿਨ ਪਹਿਲਾਂ ਬੱਚਿਆਂ ਨੂੰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਉਹ ਲਗਾਈ ਗਈ ਹੈ ਜੀ। ਸੋ ਇਹੀ ਹੈ ਵੀ ਜਿੰਨੇ ਵੀ ਗੁਰੂ ਸਾਹਿਬਾਨਾਂ ਦੀਆਂ ਜਾਂ ਜਿੰਨੇ ਵੀ ਪੀਰ ਪੈਗੰਬਰ ਹੋਏ ਆ, ਜਿਨ੍ਹਾਂ ਨੇ ਸਮਾਜ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਆਪਾਂ ਨੂੰ ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ ਚਾਹੀਦਾ। ਸੋ ਤਦ ਹੀ ਆਪਾਂ ਇੱਕ ਚੰਗੇ ਇਨਸਾਨ ਦੇ ਤੌਰ ਤੇ ਸਮਾਜ ਵਿੱਚ ਵਿਚਰ ਸਕਦੇ ਹਾਂ। ਜੇ ਆਪਾਂ ਕਿਸੇ ਵੀ ਧਰਮ ਦੇ ਕੋਈ ਵੀ ਆ ਜਿਹਦੇ ਪੀਰ ਪੈਗੰਬਰ ਦੇ ਆਪਾਂ ਕਹਿਣ ਤੇ ਸਮਾਜ ਦੇ ਵਿੱਚ ਚੰਗਾ ਕੰਮ ਕਰ ਸਕਦੇ ਹਾਂ ਜੀ।
ਐਸੀਆਂ ਦੀ ਸੇਵਾ ਹੋਈ ਹੈ, ਜਿਵੇਂ ਕਿ ਹੋਰ ਕਿ ਕਮਰੇ ਪਾਉਣ ਦੀ ਸੇਵਾ ਹੋਈ ਹੈ, ਉਹਦੇ ਸੰਬੰਧ ਵਿੱਚ ਜਿਹੜੇ ਮਤਲਬ ਕਿ ਸਾਡੇ ਦੇਸਾਂ ਵਿਦੇਸ਼ਾਂ ਵਿੱਚ ਮੈਂਬਰ ਬੈਠੇ ਆ, ਉਹਨਾਂ ਮੈਂਬਰ ਸਾਹਿਬ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਇਕੱਲਾ ਬੰਦਾ ਕਦੇ ਕੁਝ ਨਹੀਂ ਕਰ ਸਕਦਾ। ਮੇਰੀ ਟੀਮ ਆ, ਸਾਡਾ ਸਮੁੱਚਾ ਸਟਾਫ ਆ, ਸਮੁੱਚੇ ਦਾਨੀ ਸੱਜਣ, ਸਮੁੱਚੀ ਪੰਚਾਇਤ, ਉਹਨਾਂ ਦਾ ਬਹੁਤ ਦੀ ਕੁਝ ਨਾ ਕੁਝ ਹੁੰਦਾ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੋ ਇਸੇ ਤਰ੍ਹਾਂ ਹੀ ਸਮੁੱਚੇ ਸਟਾਫ ਦਾ, ਸਮੁੱਚੀ ਪੰਚਾਇਤ ਦਾ ਤੇ ਸਮੁੱਚੇ ਨਗਰ ਨਿਵਾਸੀਆਂ ਦਾ, ਸਮੁੱਚੇ ਐਨ ਆਰ ਆਈ ਵੀਰਾਂ ਦਾ ਹਮੇਸ਼ਾ ਰਿਣੀ ਰਹਾਂਗੇ ਤੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਕੂਲ ਦੀ ਬਿਹਤਰੀ ਲਈ ਕੰਮ ਕਰਦੇ ਆ ਜੀ।
ਬੱਚਿਆਂ ਨੂੰ ਅੱਜ ਕੰਮ ਦਿੱਤਾ ਜਾ ਰਿਹਾ ਹੈਗਾ, ਮਤਲਬ ਕਿ ਵੀ ਛੁੱਟੀਆਂ ਮਿਲਣ ਵਾਲੀਆਂ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਡਿਪਾਰਟਮੈਂਟ ਵੱਲੋਂ ਸਪੈਸ਼ਲ ਵਰਕਸ਼ੀਟ ਪ੍ਰਿੰਟ ਕਰਵਾ ਕੇ ਦਿੱਤੀ ਗਈ ਹੈ ਤੇ ਉਹ ਅਸੀਂ ਬੱਚਿਆਂ ਨੂੰ ਅੱਜ ਪ੍ਰੀ ਪ੍ਰਾਇਮਰੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਛੁੱਟੀਆਂ ਦਾ ਕੰਮ ਜਿਹੜਾ ਉਹ ਅਸੀਂ ਵੰਡ ਦਿੱਤਾ।
ਜੀ,
ਅੱਗੇ ਅਸੀਂ ਆਪਣੇ ਕੋਲੋਂ ਬੱਚਿਆਂ ਨੂੰ ਵਰਕਸ਼ੀਟਾਂ ਪ੍ਰਿੰਟ ਕਰਵਾ ਕੇ ਦਿੰਦੇ ਹਾਂ, ਪਰ ਇਸ ਵਾਰ ਡਿਪਾਰਟਮੈਂਟ ਵੱਲੋਂ ਸਪੈਸ਼ਲ ਕੰਮ ਭੇਜਿਆ ਗਿਆ, ਉਹ ਬੱਚਿਆਂ ਤੱਕ ਅੱਜ ਅਸੀਂ ਮਾਪਿਆਂ ਦੇ ਥਰੂ ਪਹੁੰਚਦਾ ਕਰ ਦਿੱਤਾ ਗਿਆ ਜੀ।
ਕਿੰਨੀ ਕੁ ਛੁੱਟੀ ਹੁੰਦੀ ਹੈ ਜੇ ਲਗਭਗ ਆਪਾਂ ਕਰ ਲਈਏ ਵੀ ਸਰਕਾਰ ਵੱਲੋਂ ਮਤਲਬ?
ਲਗਭਗ ਇੱਕ ਮਹੀਨੇ ਦੀਆਂ ਹਰੇਕ ਸਾਲ ਹੁੰਦੀਆਂ ਜੀ, ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਹੀ।
ਤੇ ਮਾਪਿਆਂ ਨੂੰ ਪੜ੍ਹਾਈ ਬਾਰੇ ਕੀ ਕਹਿਣਾ ਚਾਹੋਗੇ ਬੱਚਿਆਂ ਦੇ ਬਾਰੇ?
ਮਾਪਿਆਂ ਨੂੰ ਤਾਂ ਇਹ ਕਹਾਂਗੇ ਕਿ ਬੱਚੇ ਛੁੱਟੀਆਂ ਦੇ ਦੌਰਾਨ ਗਰਮੀ ਜ਼ਿਆਦਾ ਪੈਂਦੀ ਆ, ਤੇ ਉਹਨਾਂ ਨੂੰ ਬਚਾ ਕੇ ਵੀ ਰੱਖਣਾ ਤੇ ਉਹਨਾਂ ਨੂੰ ਕਮਰਿਆਂ ਦੇ ਵਿੱਚ ਬਿਠਾ ਕੇ ਪੜ੍ਹਾਈ ਦੇ ਨਾਲ ਜੋੜੀ ਰੱਖਣਾ, ਤਾਂ ਕਿ ਜਿਹੜੇ ਬੱਚੇ ਆ ਉਹ ਜੁੜੇ ਰਹਿਣ, ਤਾਂ ਕਿ ਮਤਲਬ ਪੜ੍ਹਾਈ ਤੋਂ ਭਟਕਣ ਨਾ।
ਤੇ ਕੰਮ ਆ ਜਿਹੜਾ ਬੱਚਿਆਂ ਨੂੰ ਕੀ ਆਨਲਾਈਨ ਦਿੱਤਾ ਜਾਵੇਗਾ ਜੀ?
ਨਹੀਂ, ਕੰਮ ਅਸੀਂ ਵਰਕਸ਼ੀਟ ਪ੍ਰਿੰਟ ਕੀਤੀ ਹੈ ਜੀ। ਆਨਲਾਈਨ ਥੋੜਾ ਬਹੁਤਾ ਕੰਮ ਸਾਡੇ ਟੀਚਰ ਗਰੁੱਪਾਂ ਦੇ ਵਿੱਚ ਸਮੇਂ-ਸਮੇਂ ਨਾਲ ਭੇਜਦੇ ਰਹਿਣਗੇ। ਕੋਈ ਵੀ ਗਾਈਡਲਾਈਨ ਜਾਂ ਜਾਂ ਡਿਪਾਰਟਮੈਂਟ ਵੱਲੋਂ ਕੋਈ ਵੀ ਕੰਮ ਨਵਾਂ ਆਉਂਦਾ ਤਾਂ ਉਹਨਾਂ ਦੇ ਆਨਲਾਈਨ ਗਰੁੱਪ ਬਣੇ, ਉਹਨਾਂ ਵਿੱਚ ਭੇਜ ਦਿੱਤਾ ਜਾਇਆ ਕਰੂਗਾ। ਪਰ ਉਂਝ ਅਸੀਂ ਇਸ ਸਮੇਂ ਵਰਕਸ਼ੀਟ ਆਫਲਾਈਨ ਦੇ ਵਿੱਚ ਪ੍ਰਿੰਟ ਹੀ ਦਿੱਤੀ ਹੈ।